Fastway ਨਿਊਜ਼ ਟੀਮ ਵੱਲੋਂ ਲਗਾਤਾਰ ਅਵਾਰਾ ਪਸ਼ੂਆਂ ਦੀਆਂ ਖਬਰਾਂ ਵਿਖਾਈਆਂ ਜਾ ਰਹੀਆਂ ਹਨ, ਪਰ ਨਗਰ ਨਿਗਮ ਦਾ ਵਿਭਾਗ ਜੋ ਅਵਾਰਾ ਪਸ਼ੂਆਂ ਨੂੰ ਉਹਨਾਂ ਦੇ ਸਹੀ ਟਿਕਾਣੇ ਤੇ ਪਹੁੰਚਾਉਂਦਾ ਹੈ, ਉਸ ਵੱਲੋਂ ਇਸ ਸਮੱਸਿਆ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਸਾਡੀ ਟੀਮ ਵੱਲੋਂ ਇੱਕ ਵਾਰ ਫਿਰ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਜਗਾਉਣ ਲਈ ਦੁਰਗਿਆਣਾ ਮੰਦਿਰ ਦੇ ਨਜ਼ਦੀਕ ਘੁੰਮਦੇ ਅਵਾਰਾ ਪਸ਼ੂਆਂ ਦੀ ਨਿਊਜ਼ ਕਵਰ ਕੀਤੀ, ਤਾਂ ਜੋ ਨਗਰ ਨਿਗਮ ਦੇ ਕਰਮਚਾਰੀ ਜੋ ਕੁੰਭਕਰਨੀ ਨੀਂਦ ਸੁੱਤੇ ਹਨ, ਉਹ ਜਾਗ ਸਕਣ।
ਅੰਧ ਵਿਦਿਆਲੇ ਦੁਰਗਿਆਣਾ ਮੰਦਿਰ ਦਾ ਜਿਹੜਾ ਗੇਟ ਹੈ ਗਊਸ਼ਾਲਾ ਵੱਲ, ਉੱਥੇ ਮੌਜੂਦ ਹਾਂ ਤੇ ਇੱਥੋਂ ਅਸੀਂ ਪਹਿਲਾਂ ਵੀ ਕਈ ਵਾਰ ਅਸੀਂ ਖਬਰਾਂ ਜਿਹੜੀਆਂ ਨੇ ਉਹ ਵਿਖਾ ਚੁੱਕੇ ਹਾਂ ਅਵਾਰਾ ਪਸ਼ੂਆਂ ਦੀਆਂ, ਕੂੜੇ ਦੀਆਂ, ਤੇ ਇੱਕ ਵਾਰ ਫੇਰ ਅੱਜ ਤਸਵੀਰਾਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਕਿ ਕਿਸ ਕਦਰ ਦੇਖੋ ਕਿ ਸੜਕ ਦੇ ਵਿਚਕਾਰ ਜਿਹੜੇ ਨੇ ਪਸ਼ੂ ਉਹ ਖੜੇ ਨੇ। ਤੇ ਇਹ ਵੀ ਪਤਾ ਲੱਗਾ ਹੈ ਕਿ ਇਹ ਕਿਸੇ ਦੇ ਪਸ਼ੂ ਨੇ, ਇਹ ਗਊਸ਼ਾਲਾ ਵੱਲੋਂ ਛੱਡੇ ਗਏ ਪਸ਼ੂ ਨਹੀਂ ਹਨ ਤੇ ਇਹ ਜਿਹੜੇ ਸ਼ਾਮ ਨੂੰ ਮਾਲਕ ਨੇ ਜਿਹੜੇ ਉਹ ਲੈ ਜਾਂਦੇ ਨੇ ਤੇ ਸਵੇਰੇ ਛੱਡ ਦਿੰਦੇ ਨੇ। ਸੜਕ ਦੇ ਵਿਚਕਾਰ ਖੜੇ ਨੇ, ਲੋਕ ਪਰੇਸ਼ਾਨ ਹੁੰਦੇ ਨੇ, ਰਾਹਗੀਰ ਜਿਹੜੇ ਨੇ, ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਪਰ ਨਗਰ ਨਿਗਮ ਨੂੰ ਕੋਈ ਵੀ ਇਸ ਦੀ ਚਿੰਤਾ ਨਹੀਂ। ਇਸ ਵੇਲੇ ਪੂਰੀ ਤਰ੍ਹਾਂ ਲੜਨ ਦੇ ਮੂਡ ਵਿੱਚ ਨੇ ਪਸ਼ੂ, ਸਿਰ ਦੇ ਨਾਲ ਸਿਰ ਜੋੜੇ ਹੋਏ ਨੇ, ਕੁਝ ਵੀ ਹੋ ਸਕਦਾ ਹੈ। ਪਰ ਸੜਕ ਦੇ ਵਿਚਕਾਰ ਜੋ ਇਸ ਵੇਲੇ ਮੰਜ਼ਰ ਬਣਿਆ ਹੋਇਆ ਹੈ ਉਹ ਖਤਰਨਾਕ ਹੈ, ਕਿਉਂਕਿ ਪਸ਼ੂ ਹੈ, ਕੁਝ ਵੀ ਹੋ ਸਕਦਾ ਹੈ। ਅਸੀਂ ਕਈ ਵਾਰ ਇੱਥੋਂ ਦੀਆਂ ਖਬਰਾਂ ਜਿਹੜੀਆਂ ਨੇ ਉਹ ਵਿਖਾ ਚੁੱਕੇ ਹਾਂ ਤੇ ਅੱਜ ਇਹੀ ਕਵਾਂਗੇ ਕਿ ਬਾਰ-ਬਾਰ ਇੱਕੋ ਜਗ੍ਹਾ ਦੀਆਂ ਖਬਰਾਂ ਦਿਖਾ ਦਿਖਾ ਕੇ ਸਾਨੂੰ ਸ਼ਰਮ ਆ ਗਈ, ਪਰ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ। ਸੰਬੰਧਿਤ ਵਿਭਾਗ ਨੂੰ ਚਾਹੀਦਾ ਕਿ ਇਸ ਵੱਲ ਧਿਆਨ ਦੇਵੇ ਤੇ ਆਪਣੀ ਡਿਊਟੀ ਨੂੰ ਸਹੀ ਤਰ੍ਹਾਂ ਨਿਭਾਵੇ, ਤਾਂ ਜੋ ਸ਼ਹਿਰ ਦੀ ਸੁੰਦਰਤਾ ਤੇ ਦਿੱਖ ਜਿਹੜੀ ਹੈ ਉਹ ਸੋਹਣੀ ਬਣੇ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।